ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨੂੰ ਦੇਖ ਰਹੇ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼ ਆਦੇਸ਼ ਆਦੇਸ਼। ਸਾਡੇ YouTube channel ਦਾ ਨਾਮ ਹੈਗਾ ਜੀ ਓਮ ਨਮੋ ਆਦੇਸ਼ 9438। ਜਿਨ੍ਹਾਂ ਵੀਰ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਡੇ ਕੋਲ ਹੋਰ ਆ ਸਕਣ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਗਾ, ਕਈ ਵੀਰ ਭੈਣ ਭਰਾ ਕਮੈਂਟ ਦੇ ਵਿੱਚ ਇਹ ਕਹਿੰਦੇ ਹੈਗੇ ਵੀ ਸਾਡੀਆਂ ਵੀਡੀਓ ਦੁਬਾਰਾ ਰਿਪੀਟ ਸਾਨੂੰ ਕਰਕੇ ਪਾ ਰਹੇ ਆ। ਮੈਂ ਉਹਨਾਂ ਦੀਆਂ ਵੀਡੀਓ ਜਾਂ ਕੋਈ ਕਿਸੇ ਵੀ ਚੈਨਲ ਤੋਂ ਵੀਡੀਓ ਚੱਕ ਕੇ ਦੁਬਾਰੇ ਅਪਲੋਡ ਨਹੀਂ ਕਰਦਾ ਗਾ। ਮੇਰੇ ਕੋਲੇ ਪੁਰਾਣੇ ਗ੍ਰੰਥ ਪਏ ਆ, ਸਬੂਤ ਦੇ ਤੌਰ 'ਤੇ ਮੈਂ ਤੁਹਾਨੂੰ ਉਹ ਦਿਖਾਊਂਗਾ ਇਸ ਵੀਡੀਓ ਦੇ ਲਾਸਟ 'ਤੇ ਵੀ ਉਹਨਾਂ ਗ੍ਰੰਥਾਂ ਦੇ ਵਿੱਚੋਂ ਚੱਕੀਆਂ ਹੋਈਆਂ ਕਲਾਮਾਂ। ਇਹ ਕਾਫੀ ਪੁਰਾਣੇ ਆ, 1960, 1957 ਇੱਦਾਂ ਦੇ ਹੈਗੇ ਆ, ਮੇਰੇ ਗੁਰੂਆਂ ਨੂੰ ਮੈਨੂੰ ਦਿੱਤੇ ਵੇ ਆ। ਉਹਨਾਂ ਗ੍ਰੰਥਾਂ ਦੇ ਵਿੱਚ ਜੋ ਮੈਨੂੰ ਕਲਾਮ ਚੰਗੀ ਲੱਗਦੀ ਹੈ ਜਾਂ ਜੋ ਮੈਨੂੰ ਜੰਤਰ ਚੰਗਾ ਲੱਗਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਚੰਗੀ ਲੱਗਣ ਦੇ ਕਾਰਨ ਤੁਸੀਂ ਉਹਨੂੰ ਸ਼ੇਅਰ ਵੀ ਜ਼ਰੂਰ ਕਰੋ, ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਕੰਮ ਆ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਚੱਲਦੇ ਹਾਂ ਜੀ ਵੀਡੀਓ ਵੱਲ। ਅੱਜ ਮਾਤਾ ਕਾਲੀ ਜੀ ਦੀ ਕਲਾਮ ਆ ਜੀ, ਜਿਹੜੀ ਕਿ ਮਾਤਾ ਕਾਲਕਾ ਜੀ ਦਾ ਆਪਾਂ ਰਿੱਧੀ ਸਿੱਧੀ ਕਰ ਸਕਦੇ ਹਾਂ ਤੇ ਮਾਤਾ ਜੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਚੱਲਦੇ ਹਾਂ ਜੀ ਵੀਡੀਓ ਵੱਲ। ਵਿਧੀ ਹੈਗੀ ਹੈ ਜੀ 41 ਦਿਨ ਸੱਤ ਮਾਲਾ ਹਰ ਰੋਜ਼ ਜਾਪ ਕਰਨੀਆਂ ਨੇ। ਜਿਹੜਾ ਮੈਂ ਤੁਹਾਨੂੰ ਮੰਤਰ ਦੇਵਾਂਗਾ, ਉਹਦੀਆਂ 41 ਦਿਨ ਤੁਸੀਂ ਸੱਤ ਮਾਲਾ ਹਰ ਰੋਜ਼ ਜਾਪ ਕਰਨਾ ਗਾ। ਸਮਾਨ ਉਹਦੇ 'ਚ ਕੀ ਕੀ ਲੱਗਣਾ ਜੀ? ਕਾਲਾ ਹਾਰ ਸ਼ਿੰਗਾਰ ਆ, 2 ਬਰਫੀ ਦੇ ਪੀਸ ਆ ਜੀ, 2 ਪਾਨ ਅਤੇ ਇੱਕ ਨਾਰੀਅਲ ਆ। ਇਹ ਸਾਰਾ ਸਮਾਨ ਪਹਿਲੇ ਦਿਨ ਆਪਾਂ ਪਾਣੀ ਦੇ ਕਿਨਾਰੇ 'ਤੇ ਦੇ ਕੇ ਆਉਣਾ ਗਾ, ਫਿਰ ਘਰੇ ਜਾ ਕੇ ਜਾਪ ਕਰਨਾ। ਸਾਫ਼ ਸਵੱਛ ਥਾਂ ਹੋਵੇ, ਪੂਜਾ ਰੂਮ ਆ ਤਾਂ ਪੂਜਾ ਰੂਮ ਦੇ ਵਿੱਚ ਬਹਿ ਕੇ ਜਾਪ ਕਰ ਸਕਦੇ ਹਾਂ। ਵਿਧੀ ਤੁਹਾਨੂੰ ਪਤਾ ਲੱਗ ਹੀ ਗਿਆ ਜੀ, 41 ਦਿਨ ਸੱਤ ਮਾਲਾ ਹਰ ਰੋਜ਼ ਜਾਪ ਕਰਨਾ। ਸਮਾਨ ਤੁਹਾਨੂੰ ਦੱਸਤਾ ਜੀ, ਕਾਲਾ ਹਾਰ ਸ਼ਿੰਗਾਰਾ, ਮਾਤਾ ਦਾ ਜੋ ਵੀ ਹਾਰ ਸ਼ਿੰਗਾਰ ਆਉਂਦਾ, 2 ਬਰਫੀ ਦੇ ਪੀਸ ਆ ਜੀ, 2 ਮਿੱਠੇ ਪਾਨ ਆ ਜੀ ਅਤੇ ਇੱਕ ਨਾਰੀਅਲ ਆ। ਸਭ ਤੋਂ ਪਹਿਲੇ ਦਿਨ ਇਹ ਸਾਰਾ ਸਮਾਨ ਕਿਸੇ ਵੀ ਪਾਣੀ ਦੇ ਕਿਨਾਰੇ 'ਤੇ ਬੈਠ ਕੇ ਉੱਥੇ ਅਰਦਾਸ ਬੇਨਤੀ ਕਰਕੇ ਮਾਤਾ ਕਾਲੀ ਜੀ ਨੂੰ ਦੇ ਕੇ ਆਉਣਾ ਗਾ। ਫਿਰ ਅਖੀਰਲੇ ਦਿਨ 41ਵੇਂ ਦਿਨ ਫਿਰ ਇਹੀ ਸਮਾਨ ਦੁਬਾਰੇ ਦੇ ਕੇ ਆਉਣਾ ਗਾ। ਕੰਮ ਕੀ ਕੀ ਕਰਦਾ ਜੀ? ਜਦੋਂ ਆਪਣੀ ਮੰਤਰ ਦੀ ਸਿੱਧੀ ਹੋ ਜੂਗੀ ਨਾ, ਤੇ ਮਾਤਾ ਕਾਲੀ ਜੀ ਦੀ ਕਿਰਪਾ ਪ੍ਰਾਪਤ ਹੋ ਜੂਗੀ ਆਪਾਂ ਨੂੰ।
ਜਦੋਂ ਮਾਤਾ ਕਾਲੀ ਦੀ ਕਿਰਪਾ ਪ੍ਰਾਪਤ ਹੋਊਗੀ ਤੇ ਆਪਾਂ ਉਹਨਾਂ ਨੂੰ ਕੋਈ ਵੀ ਅਰਦਾਸ ਕਰਕੇ ਕਿਸੇ ਵੀ ਕੰਮ ਵਾਸਤੇ ਅਰਦਾਸ ਕਰ ਸਕਦੇ ਹਾਂ ਤੇ ਆਪਣੀ ਉਹ ਅਰਦਾਸ ਪੂਰੀ ਹੋਊਗੀ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਛੋਟਾ ਹੀ ਆ ਇਹ। ਮੰਤਰ ਹੈਗਾ ਜੀ, ਰੂਪਾ ਕੀ ਸੰਗਲੀ ਲੋਹੇ ਕੀ ਕੜੀ, ਲੈ ਕਟਾਰ ਮਾਤਾ ਕਾਲਕਾ ਖੜੀ, ਗੁਲਵੰਤੀ ਗੁਰੂਵੰਤੀ ਗੁਰੂ ਕੇ ਢਾਈ ਬਾਣ, ਵੈਰੀ ਕੀ ਨਿਕਲੇ ਜਾਨ, ਛੇਤੀ ਸਰੋਂ ਸਿੱਟ ਵੈਰੀ ਕਾ ਕਲੇਜਾ ਪੁੱਟ, ਚਲੇ ਮੰਤਰ ਫੁਰੇ ਵਾਚਾ ਦੇਖਾਂ ਮਾਤਾ ਕਾਲੀ ਤੇਰੀ ਕਲਾਮ ਕਾ ਤਮਾਸ਼ਾ। ਇੰਨੀ ਕੁ ਕਲਾਮ ਆ ਜੀ, ਦੁਬਾਰਾ ਫਿਰ ਸੁਣ ਲਓ। ਰੂਪਾ ਕੀ ਸੰਗਲੀ ਲੋਹੇ ਕੀ ਕੜੀ, ਲੈ ਕਟਾਰ ਮਾਤਾ ਕਾਲਕਾ ਖੜੀ, ਗੁਲਵੰਤੀ ਗੁਰੂਵੰਤੀ ਗੁਰੂ ਕੇ ਢਾਈ ਬਾਣ, ਵੈਰੀ ਕੀ ਨਿਕਲੇ ਜਾਨ, ਛੇਤੀ ਸਰੋਂ ਸਿੱਟ ਵੈਰੀ ਦਾ ਕਲੇਜਾ ਪੁੱਟ, ਚਲੇ ਮੰਤਰ ਫੁਰੇ ਵਾਚਾਂ ਦੇਖਾਂ ਮਾਤਾ ਕਾਲੀ ਤੇਰੀ ਕਲਾਮ ਕਾ ਤਮਾਸ਼ਾ। ਇਹ ਮੰਤਰ ਹੈ ਜੀ, ਇਹਨੂੰ ਸਿੱਧ ਕਰੋ। ਪਰ ਇੰਨਾ ਕੁ ਬੇਨਤੀ ਹੈ ਵੀ ਇਹ ਮੰਤਰ ਗੱਦੀ ਵਾਲੇ ਵੀਰ ਹੀ ਸਿੱਧ ਕਰਨ ਜਾਂ ਜਿਨ੍ਹਾਂ ਨੇ ਗੁਰੂ ਧਾਰਿਆ ਹੋਇਆ। ਗੁਰੂ ਧਾਰਨ ਤੋਂ ਬਿਨਾਂ ਇਹ ਮੰਤਰ ਦੀ ਸਿੱਧੀ ਤੁਹਾਡੇ ਲਈ ਕਸ਼ਟਦਾਇਕ ਹੋਏਗੀ। ਧੰਨਵਾਦ ਜੀ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੈਂ ਪੁਰਾਣੇ ਗ੍ਰੰਥ ਜਿਹੜੇ ਮੇਰੇ ਕੋਲੇ ਆ, ਉਹ ਵੀ ਦੇਖ ਹੀ ਲਓ, ਤਾਂ ਜੋ ਜਿਹੜੇ ਮੈਨੂੰ ਕਮੈਂਟਾਂ ਦੇ ਵਿੱਚ ਇਹ ਗੱਲ ਕਹਿ ਰਹੇ ਆ ਵੀ ਸਾਡੀਆਂ ਵੀਡੀਓ ਜਾਂ ਸਾਡੇ ਇਲਮ ਨੂੰ ਤੁਸੀਂ ਦੇਖ ਕੇ ਉਹਦੀ ਵੀਡੀਓ ਬਣਾ ਕੇ ਪਾ ਰਹੇ ਹੋ, ਤੇ ਕਈ ਬੰਦੇ ਇਹ ਗੱਲ ਕਹਿ ਰਹੇ ਆ ਵੀ ਤੁਸੀਂ ਆਪ ਦਾ ਕੋਈ ਮੰਤਰ ਪਾਓ। ਦੇਖਦੇ ਹਾਂ ਜੀ ਆਪਾਂ, ਤੁਹਾਨੂੰ ਦਿਖਾਉਂਦੇ ਹਾਂ। ਨਾ ਲਓ ਜੀ, ਆਹ ਦੇਖੋ, ਰਿਆਸਤ ਪਟਿਆਲਾ ਦੇ ਸੁਧਾਈ ਔਖੇ ਸੁੱਧ ਲਿਖ ਕੇ ਪੰਜਾਬੀ ਦੇ ਪਾਠਕਾਂ ਦੇ ਲਾਭ ਵਾਸਤੇ ਜੂਨ 1900, ਤੁਸੀਂ ਦੇਖੋ ਕਿੰਨੇ ਦਾ ਹੈ। ਬਹੁਤ ਪੁਰਾਣੇ ਗ੍ਰੰਥ ਹੈ ਜੀ ਮੇਰੇ ਕੋਲ ਪਏ। ਇਹਨਾਂ ਤੋਂ ਲੇਖ ਦੇਖ ਕੇ ਲਿਖੇ ਵੇ ਸਾਰੇ। ਠੀਕ ਹੈ ਜੀ। ਲਓ ਜੀ, ਦੇਖ ਰਹੇ ਹੋ ਨਾ? ਹੋਰ ਵੀ ਦਿਖਾਉਣਾ ਤੁਹਾਨੂੰ ਮੈਂ। ਲਓ ਜੀ, ਦੇਖੋ ਕਿੰਨਾ ਪੁਰਾਣਾ ਗ੍ਰੰਥ ਹੈ। ਠੀਕ ਹੈ ਜੀ, ਬਹੁਤ ਪੁਰਾਣੇ ਗ੍ਰੰਥ ਆ ਮੇਰੇ ਕੋਲ ਪਏ ਆ ਜਿਹੜੇ। ਇਹਨਾਂ ਦੇ ਵਿੱਚ ਕਈ ਗ੍ਰੰਥ ਰੋਗਾਂ ਦੀਆਂ ਦਵਾਈਆਂ ਵਾਸਤੇ ਵੀ ਆ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਨਾਲ ਵੈਦਗਿਰੀ ਵੀ ਕਰਦੇ ਸੀਗੇ ਤੇ ਇਲਮ ਵੀ ਕਰਦੇ ਸੀ। ਆਹ ਦੇਖੋ ਜੀ, ਕਿੰਨੀ ਪੁਰਾਣੀ ਕਿਤਾਬ ਹੈ। ਆਹ ਦੇਖੋ ਜੀ, 1978 ਦੀ ਹੈ।
ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ ਜੀ ਸਾਡੇ ਬਜ਼ੁਰਗਾਂ ਦੀਆਂ। ਲਓ ਜੀ, ਤਿੰਨ ਗ੍ਰੰਥ ਹੋ ਗਏ, ਚਾਰ। ਇੱਕ ਹੱਥ ਲਿਖਤ ਸਾਡੇ ਕੋਲੇ ਪਈ ਹੈ ਜੀ, ਸਾਡੇ ਗੁਰੂਆਂ ਦੀ ਲਿਖੀ ਹੋਈ। ਆਹ ਦੇਖੋ, ਇਹਦੇ 'ਚ ਜੋ ਵੀ ਆ ਤੁਹਾਨੂੰ ਚਾਹੀਦਾ, ਕੁਛ ਵੀ ਆ, ਵੈਦਗਿਰੀ ਦੇ ਨੁਸਖੇ ਆ ਜਾਂ ਮੰਨ ਲਓ ਮੰਤਰ ਆ ਜੀ, ਇਹ ਪੁਰਾਣੇ ਮੰਤਰ ਲਿਖੇ ਹੋਏ ਆ। ਇਹਦੇ 'ਚ ਰਸੀਦਾਂ ਤੁਹਾਨੂੰ ਦਿਖਾ ਦਿੰਦੇ ਜੀ। ਦੇਖੋ ਕਿੰਨੇ ਦੀ ਰਸੀਦ ਹੈ, 82 ਦੀ ਰਸੀਦ ਆਈ ਆ। ਠੀਕ ਹੈ ਜੀ, ਧੰਨਵਾਦ ਜੀ।